ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਬਣਾਵਾਂਗੇ ਸਾਗ, ਸਰੋਂ ਦਾ ਸਾਗ। ਹਾਂਜੀ, ਇਹ ਅੱਜ ਆਪਾਂ ਸਰੋਂ ਦਾ ਸਾਗ ਨਹੀਂ ਬਣਾਉਣਾ, ਅੱਜ ਆਪਾਂ ਬਣਾਵਾਂਗੇ ਗੋਭੀ ਦਾ ਸਾਗ ਜੀ। ਗੋਭੀ ਸਰੋਂ ਦਾ ਸਾਗ, ਜਿਹੜੀ ਗੋਭੀ ਸਰੋਂ ਨਹੀਂ ਹੁੰਦੀ, ਉਹਦਾ ਆਪਾਂ ਸਾਗ ਬਣਾਵਾਂਗੇ। ਮੈਂ ਇਹ ਸਾਗ ਨੂੰ ਪਹਿਲਾਂ ਜੀ ਲੈ ਕੇ ਆਂਦਾ ਬਾਜ਼ਾਰੋਂ ਅਤੇ ਫਿਰ ਆਪਾਂ ਹੁਣ ਇਹਨੂੰ ਪੂਰਾ ਸਾਫ਼ ਕਰ ਲਿਆ ਸੀਗਾ, ਮੈਂ ਕੱਟ ਲਿਆ ਇਹ ਮਸ਼ੀਨ ਦੇ ਨਾਲ, ਇਹਨੂੰ ਚੰਗੀ ਤਰ੍ਹਾਂ ਮੈਂ ਕੱਟ ਲਿਆ ਏ ਜੀ ਸਾਫ਼ ਕਰਕੇ। ਫਿਰ ਮੈਂ ਇਹਨੂੰ ਹੁਣ ਬਾਲਟੀ ਦੇ ਵਿੱਚ ਪਾਉਣ ਲੱਗੀ ਹਾਂ। ਬਾਲਟੀ ਦੇ ਵਿੱਚ ਇਹਨੂੰ ਪੂਰੇ ਨੂੰ ਪਾ ਕੇ ਅਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਜੀ। ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਆਪਾਂ ਇਹਨੂੰ ਪਤੀਲੇ ਦੇ ਵਿੱਚ ਪਾਵਾਂਗੇ ਜੀ ਸਾਗ ਨੂੰ। ਹੁਣ ਮੈਂ ਮਸ਼ੀਨ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਹੀ ਲਵਾਂ। ਸਾਗ ਚੰਗੀ ਤਰ੍ਹਾਂ ਆਪਾਂ ਮਸ਼ੀਨ ਤੋਂ ਲਾਹ ਦਈਏ ਅਤੇ ਪੌਣੇ ਵਿੱਚ ਜਿਹੜਾ ਸਾਗ ਰਹਿ ਗਿਆ, ਇਹਨੂੰ ਵੀ ਚੱਕ ਕੇ ਆਪਾਂ ਬਾਲਟੀ ਦੇ ਵਿੱਚ ਪਾ ਦਈਏ ਜੀ। ਇਹ ਸਾਰਾ ਸਾਗ ਆਪਾਂ ਪ੍ਰੋਪਰ ਬਾਲਟੀ ਦੇ ਵਿੱਚ ਪਾ ਦਿਆਂਗੇ ਅਤੇ ਫਿਰ ਆਪਾਂ ਇਹਨੂੰ ਸਾਫ਼ ਕਰ ਲਾਂਗੇ ਪਾਣੀ ਨਾਲ, ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, ਪਾਣੀ ਨਾਲ ਧੋ ਲਾਂਗੇ। ਪਹਿਲਾਂ ਵੀ ਮੈਂ ਧੋਤਾ ਸੀ ਥੋੜ੍ਹਾ ਜਿਹਾ ਅਤੇ ਪਰ ਚੀਰ ਕੇ ਫਿਰ ਮੈਂ ਧੋਨੀ ਹੁੰਦੀ ਹਾਂ ਵੀ ਫਿਰ ਧੋਤਾ ਜਾਂਦਾ, ਵਧੀਆ ਸਾਫ਼ ਹੋ ਜਾਂਦਾ। ਅਤੇ ਮੈਂ ਪਤੀਲੇ ਦੇ ਵਿੱਚ ਪਾਣੀ ਪਾ ਕੇ ਅਤੇ ਇੱਕ ਚਮਚ ਨਮਕ ਦਾ ਪਾ ਕੇ ਜੀ ਪਹਿਲਾਂ ਹੀ ਧਰ ਦਿੱਤਾ ਸੀਗਾ, ਤਾਂ ਕਿ ਪਾਣੀ ਚੰਗੀ ਤਰ੍ਹਾਂ ਆਪਣਾ ਉਬਲ ਜੇ। ਅਤੇ ਹੁਣ ਇਹਦੇ ਵਿੱਚ ਆਪਾਂ ਪਾ ਦਿਆਂਗੇ ਸਾਗ ਥੋੜ੍ਹਾ ਥੋੜ੍ਹਾ ਕਰਕੇ ਇਸ ਤਰ੍ਹਾਂ ਜੀ। ਆਪਾਂ ਇਹਦੇ ਵਿੱਚ ਪਹਿਲਾਂ ਸਾਗ ਪਾ ਦਿਆਂਗੇ। ਆਪਾਂ ਅੱਧਾ ਕੁ ਸਾਗ ਪਹਿਲਾਂ ਪਾ ਦਿੰਦੇ ਹੁੰਦੇ ਹਾਂ, ਫਿਰ ਜਦੋਂ ਥੋੜ੍ਹਾ ਜਿਹਾ ਰਿੱਝ ਜਾਂਦਾ ਵੀ ਥੱਲੇ ਬੈਠ ਜੇ ਜਾਂਦਾ, ਅਤੇ ਫਿਰ ਆਪਾਂ ਫਿਰ ਅੱਧਾ ਸਾਗ ਫਿਰ ਪਾ ਦਿੰਦੇ ਹੁੰਦੇ ਹਾਂ। ਇੱਕਦਮ ਪਤੀਲਾ ਭਰ ਜਾਂਦਾ ਨਾ ਪੂਰਾ, ਫਿਰ ਸਾਰਾ ਸਾਗ ਪੈਂਦਾ ਹੀ ਨਹੀਂ ਵਿੱਚ। ਹਾਂਜੀ, ਅਤੇ ਇਸ ਤਰ੍ਹਾਂ ਹੁਣ ਆਪਣਾ ਪਤੀਲਾ ਪੂਰਾ ਭਰ ਗਿਆ ਏ ਅਤੇ ਆਪਾਂ ਹੌਲੀ ਹੌਲੀ ਦੂਜਾ ਸਾਗ ਵੀ ਪਾ ਦਿਆਂਗੇ ਸਾਰਾ ਵਿੱਚ। ਹਾਂਜੀ, ਹੁਣ ਆਪਾਂ ਸਾਗ ਪਤੀਲੇ ਦੇ ਵਿੱਚ ਪਾਈ ਜਾਂਦੇ ਹਾਂ ਜੀ। ਥੋੜ੍ਹਾ ਜਿਹਾ ਆਪਣਾ ਸਾਗ ਰਹਿ ਗਿਆ ਪਾਉਣ ਵਾਲਾ ਅਤੇ ਇਹਨੂੰ ਆਪਾਂ ਪਾ ਕੇ ਸਾਗ ਨੂੰ ਫਿਰ ਆਪਾਂ, ਹਾਂਜੀ, ਅੱਗੇ ਮੈਂ ਕੁੱਕਰ ਦੇ ਵਿੱਚ ਧਰ ਦਿੰਦੀ ਹੁੰਦੀ ਹਾਂ ਸਾਗ ਜੀ। ਅੱਜ ਮੈਂ ਕਿਹਾ ਚਲੋ ਆਪਾਂ ਚੁੱਲ੍ਹੇ 'ਤੇ ਹੀ ਸਾਗ ਬਣਾਉਂਦੇ ਹਾਂ, ਨਾਲੇ ਆਪਾਂ ਅੱਗ ਸੇਕ ਲਾਂਗੇ, ਠੰਡ ਬਹੁਤ ਹੈ, ਅਤੇ ਨਾਲੇ ਆਪਾਂ ਸਾਗ ਬਣਾ ਲਾਂਗੇ ਬੈਠ ਕੇ, ਨਾਲੇ ਸਾਰੇ ਜਾਣੇ ਆਪਾਂ ਅੱਗ ਸੇਕੀ ਜਾਵਾਂਗੇ ਚੁੱਲ੍ਹੇ ਮੂਹਰੇ ਬੈਠ ਕੇ। ਪਾਲਾ ਨਹੀਂ ਲੱਗਦਾ ਜੀ, ਠੰਡ ਨਹੀਂ ਲੱਗਦੀ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਸਾਗ ਪਾ ਲਿਆ ਏ ਅਤੇ ਆਪਣਾ ਬਰੀਕ ਸਾਗ ਪਿੱਛੇ ਰਹਿ ਗਿਆ ਏ ਜੀ। ਉਹ ਮੈਂ ਜਿਹੜਾ ਬਰੀਕ ਸਾਗ ਰਹਿ ਜਾਂਦਾ ਹੁੰਦਾ, ਉਹ ਮੈਂ ਨਾ ਚਾਹ ਪੂਣੀ ਦੇ ਨਾਲ ਪੁਣ ਕੇ ਅਤੇ ਫਿਰ ਮੈਂ ਉਹ ਸਾਗ ਪਤੀਲੇ ਦੇ ਵਿੱਚ ਪਾ ਦਿੰਦੀ ਹੁੰਦੀ ਹਾਂ। ਹਾਂਜੀ, ਮੈਂ ਮੱਧਨੀ ਦੇ ਨਾਲ ਸਾਗ ਨੂੰ ਥੱਲੇ ਬਿਠਾ ਰਹੀ ਹਾਂ। ਪਤੀਲਾ ਜ਼ਿਆਦਾ ਭਰ ਜਾਂਦਾ ਹੈ ਨਾ, ਫਿਰ ਉਹ ਸਾਗ ਨੂੰ ਜਿਵੇਂ ਜਿਵੇਂ ਰਿੱਝੀ ਜਾਂਦਾ, ਉਵੇਂ ਉਵੇਂ ਥੱਲੇ ਬੈਠੀ ਜਾਂਦਾ ਹੁੰਦਾ ਸਾਗ। ਜਿਵੇਂ ਜਿਵੇਂ ਉਹ ਸਾਗ ਨੂੰ ਸੇਕ ਜਿਹਾ ਲੱਗੀ ਜਾਂਦਾ ਰਹਿੰਦਾ, ਉਵੇਂ ਉਵੇਂ ਸਾਗ ਥੱਲੇ ਬੈਠੀ ਜਾਂਦਾ ਹੁੰਦਾ।
ਹਾਂਜੀ, ਹੁਣ ਥੋੜ੍ਹਾ ਜਿਹਾ ਸਾਗ ਥੱਲੇ ਬੈਠ ਗਿਆ ਹੈ ਅਤੇ ਹੁਣ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਪਾਤਾ ਹੈ। ਹਾਂਜੀ, ਹੁਣ ਆਪਾਂ ਇਹਨੂੰ ਸਾਗ ਨੂੰ ਢੱਕਤਾ ਹੈ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਇਹਨੂੰ ਰਿੱਝ ਜਾਣ ਦਿਓ ਜੀ। ਅਤੇ ਫਿਰ ਜਿਹੜਾ ਪਿੱਛੇ ਸਾਗ ਆਪਣਾ ਰਹਿ ਗਿਆ ਏ ਥੋੜ੍ਹਾ ਜਿਹਾ ਬਰੀਕ ਜਿਹੜਾ ਹੱਥਾਂ ਦੇ ਵਿੱਚ ਨਹੀਂ ਆਉਂਦਾ, ਉਹਨੂੰ ਆਪਾਂ ਚਾਹ ਪੂਣੀ ਦੇ ਨਾਲ ਛਾਣ ਛਾਣ ਕੇ ਅਤੇ ਉਹ ਵੀ ਆਪਾਂ ਵਿੱਚ ਪਤੀਲੇ ਦੇ ਪਾ ਦਿਆਂਗੇ ਜੀ ਸਾਗ ਨੂੰ। ਉਹ ਬਰੀਕ ਹੁੰਦਾ ਨਾ ਸਾਗ ਜੀ, ਉਹ ਤਾਂ ਕਰਕੇ ਹੱਥਾਂ ਦੇ ਵਿੱਚ ਨਹੀਂ ਆਉਂਦਾ ਗਾ ਫਿਰ। ਤਾਂ ਉਹ ਆਪਾਂ ਚਾਹ ਪੂਣੀ ਦੇ ਨਾਲ ਪੁਣ ਕੇ ਅਤੇ ਫਿਰ ਆਪਾਂ ਉਹ ਪਤੀਲੇ ਦੇ ਵਿੱਚ ਪਾ ਦਿਆਂਗੇ ਸਾਗ ਨੂੰ। ਦੇਖੋ ਜੀ, ਸਾਗ ਦਾ ਤਾਂ ਇੱਕ ਆਪਾਂ ਨੂੰ ਬਹਾਨਾ ਜਿਹਾ ਮਿਲ ਗਿਆ ਅਤੇ ਨਾਲ ਨਾਲ ਆਪਾਂ ਅੱਗ ਵੀ ਸੇਕੀ ਜਾਂਦੇ ਹਾਂ। ਵਧੀਆ ਹੈ ਜੀ, ਅੱਗ ਵੀ ਆਪਾਂ ਨੂੰ ਮਿਲ ਗਈ ਸੇਕਣ ਨੂੰ, ਨਾਲੇ ਆਪਣਾ ਸਾਗ ਬਣ ਜੂਗਾ, ਨਾਲੇ ਆਪਾਂ ਅੱਗ ਸੇਕ ਲਾਂਗੇ, ਦੋ ਦੋ ਕੰਮ ਹੋ ਜਾਣਗੇ ਆਪਣੇ। ਬੱਚੇ ਵੀ ਨਾਲ ਬੈਠ ਕੇ ਅੱਗ ਸੇਕਦੇ ਆ ਜੀ, ਠੰਡ ਬੜੀ ਹੈ ਜੀ। ਹਾਂਜੀ, ਹੁਣ ਮੈਂ 3 ਪਿਆਜ਼ ਅਤੇ ਇੱਕ ਲਸਣ ਦੀ ਗੰਢੀ ਅਤੇ ਅਦਰਕ ਅਤੇ ਹਰੀਆਂ ਮਿਰਚਾਂ 5-7, 2 ਟਮਾਟਰ ਲੈ ਕੇ ਜੀ ਮੈਂ ਚੀਰਨ ਲੱਗੀ ਹਾਂ। ਇਹਨਾਂ ਨੂੰ ਚੀਰ ਕੇ ਅਤੇ ਆਪਾਂ ਸਾਗ ਨੂੰ ਤੜਕਾ ਲਾਵਾਂਗੇ ਜੀ। ਤੜਕਾ ਵੀ ਆਪਾਂ ਅੱਜ ਚੁੱਲ੍ਹੇ 'ਤੇ ਹੀ ਲਾ ਲੈਣਾ।
ਹਾਂਜੀ, ਹੁਣ ਆਪਾਂ ਸਾਗ ਦੇ ਵਿੱਚ ਮੱਧਨੀ ਮਾਰਦੇ ਹਾਂ ਜੀ, ਦੇਖਦੇ ਹਾਂ ਵੀ ਆਪਣਾ ਸਾਗ ਕਿੰਨਾ ਕੁ ਰਿੱਝ ਗਿਆ ਏ ਅਤੇ ਆਪਣਾ ਸਾਗ ਬਣ ਗਿਆ ਜੀ। ਹੁਣ ਆਪਾਂ ਸਾਗ ਦੇ ਵਿੱਚ ਮੱਕੀ ਦਾ ਆਲਣ ਪਾਉਣ ਲੱਗੇ ਹਾਂ। ਮੈਂ ਜਦੋਂ ਵੀ ਸਾਗ ਬਣਾਵਾਂ, ਮੈਂ ਸਾਗ ਦੇ ਵਿੱਚ ਮੱਕੀ ਦਾ ਆਲਣ ਹੀ ਪਾਉਂਦੀ ਹੁੰਦੀ ਹਾਂ। ਮੱਕੀ ਦੇ ਆਲਣ ਨਾਲ ਸਾਗ ਬਹੁਤ ਟੇਸਟੀ ਬਣਦਾ, ਬਹੁਤ ਵਧੀਆ ਸਾਗ ਬਣਦਾ ਏ ਮੱਕੀ ਦੇ ਆਲਣ ਨਾਲ ਜੀ। ਹਾਂਜੀ, ਮੱਕੀ ਦਾ ਆਲਣ ਹੀ ਪਾਉਂਦੀ ਹੁੰਦੀ ਹਾਂ ਮੈਂ ਜਦੋਂ ਵੀ ਸਾਗ ਬਣਾਵਾਂ। ਥੋੜ੍ਹਾ ਹੀ ਪਾਉਣਾ ਹੁੰਦਾ ਹੈ ਜੀ, ਇਹ ਜ਼ਿਆਦਾ ਨਹੀਂ ਪਾਉਣਾ ਹੁੰਦਾ, ਮੁੜ ਕੇ ਫਿਰ ਐਵੇਂ ਆਟਾ ਜਿਹਾ ਮੂੰਹ 'ਚ ਆਈ ਜਾਂਦਾ ਰਹਿੰਦਾ ਹੈ। ਹਾਂਜੀ, ਇਹਨੂੰ ਫਿਰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਚੰਗੀ ਤਰ੍ਹਾਂ ਸਾਗ ਦੇ ਵਿੱਚ ਚੰਗੀ ਤਰ੍ਹਾਂ ਘੋਟ ਦੇਣਾ ਹੈ ਮੱਧਨੀ ਦੇ ਨਾਲ, ਚੰਗੀ ਤਰ੍ਹਾਂ ਸਾਗ ਨੂੰ ਆਪਾਂ ਘੋਟ ਦੇਣਾ ਹੈ ਜੀ। ਮੈਂ ਚੰਗੀ ਤਰ੍ਹਾਂ ਘੋਟ ਦਿੱਤਾ ਹੈ ਸਾਗ ਨੂੰ। ਹੁਣ ਮੈਂ ਤੜਕਾ ਲਾਉਣ ਲੱਗੀ ਹਾਂ ਜੀ। ਮੈਂ ਤੇਲ ਪਾ ਲਿਆ ਹੈ ਤੜਕਾ ਲਾਉਣ ਵਾਸਤੇ ਕੜਾਹੀ ਦੇ ਵਿੱਚ। ਜਦੋਂ ਮੇਰਾ ਤੇਲ ਕਲਕ ਗਿਆ ਜੀ, ਫਿਰ ਮੈਂ ਵਿੱਚ 3 ਪਿਆਜ਼, ਹਰੀਆਂ ਮਿਰਚਾਂ, ਅਦਰਕ ਅਤੇ ਲਸਣ ਜਿਹੜਾ ਚੀਰਿਆ ਸੀ, ਉਹ ਮੈਂ ਘਿਓ ਦੇ ਵਿੱਚ ਪਾ ਦੂੰਗੀ ਜੀ।
ਹਾਂਜੀ, ਇਹਨੂੰ ਚੰਗੀ ਤਰ੍ਹਾਂ ਭੁੰਨ ਲੂੰਗੀ ਹੁਣ ਮੈਂ ਤੜਕੇ ਨੂੰ। ਤੜਕੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਫੇਰ ਹੀ ਆਪਣਾ ਸਾਗ ਆ ਜਿਹੜਾ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ, ਜੇ ਆਪਣਾ ਤੜਕਾ ਚੰਗੀ ਤਰ੍ਹਾਂ ਭੁੰਨਿਆ ਹੋਊਗਾ, ਭੁੰਨ ਕੇ ਲਾਇਆ ਹੋਊਗਾ। ਹੁਣ ਮੇਰਾ ਤੜਕਾ ਜੀ ਜਿਹੜਾ ਹੈਗਾ ਇਹ ਪਿਆਜ਼ ਵਗੈਰਾ, ਮਿਰਚਾਂ ਵਗੈਰਾ, ਉਹ ਮੇਰੀਆਂ ਭੁੰਨੀਆਂ ਗਈਆਂ। ਹੁਣ ਮੈਂ ਵਿੱਚ ਅੱਧਾ ਚਮਚਾ ਨਮਕ ਦਾ ਪਾ ਦੂੰਗੀ, ਕਿਉਂਕਿ ਆਪਣਾ ਸਾਗ ਬਣਾਉਣ ਤੋਂ ਪਹਿਲਾਂ ਹੀ ਨਮਕ ਪਾਇਆ ਹੁੰਦਾ ਏ। ਫਿਰ ਆਪਾਂ ਵਿੱਚ ਹੁਣ ਪਾ ਦਿਆਂਗੇ ਟਮਾਟਰ। ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਟਮਾਟਰ ਨੂੰ ਵੀ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲਾਂਗੇ। ਜਿੰਨਾ ਚਿਰ ਇਹ ਆਪਣਾ ਜਿਹੜਾ ਤੜਕਾ ਏ ਉਹ ਆਪਣਾ ਘਿਓ ਨਹੀਂ ਛੱਡਦਾ, ਓਨਾ ਚਿਰ ਆਪਾਂ ਤੜਕਾ ਲਾਈ ਜਾਣਾ। ਜਦੋਂ ਇਹ ਤੜਕਾ ਆਪਣਾ ਘਿਓ ਛੱਡਿਆ ਆ, ਫਿਰ ਆਪਾਂ ਇਹਦੇ ਵਿੱਚ ਸਾਗ ਪਾ ਦੇਣਾ ਹੈ ਜੀ। ਸਾਗ ਪਾ ਕੇ ਅਤੇ ਫਿਰ ਆਪਣਾ ਜਿਹੜਾ ਇਹ ਤੜਕਾ ਉਹ ਲੱਗ ਜੂਗਾ ਸਾਗ ਨੂੰ ਅਤੇ ਸਾਗ ਆਪਣਾ ਤਿਆਰ ਹੋ ਜੂਗਾ। ਇਸ ਤਰ੍ਹਾਂ ਜੀ ਆਪਾਂ ਸਾਗ ਬਣਾ ਲਿਆ ਏ। ਇਹ ਆਪਣਾ ਸਾਗ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ ਏ। ਇਹ ਸਾਗ ਬਹੁਤ ਟੇਸਟੀ ਅਤੇ ਬਹੁਤ ਵਧੀਆ ਬਣਿਆ ਹੈ ਜੀ।